ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਨਾਲ ਤੁਹਾਨੂੰ ਸਾਂਝੇ ਕਰਨਾ ਚਾਹੁੰਦੇ ਹਾਂ ਕਿ Lakha sidhana, ਜੋ ਕਿ ਪਿਛਲੀ ਰਾਤ ਬਠਿੰਡਾ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਹਨ। ਗ੍ਰਿਫਤਾਰੀ ਦੇ ਇਹ ਆਰੋਪ ਹਨ ਕਿ ਉਹਨਾਂ ਨੇ ਪੁਲਿਸ ਮੁਲਾਜ਼ਮਾਂ, ਬਠਿੰਡਾ ਪੁਲਿਸ ਨਾਲ ਧੱਕਾਸ਼ਾਹੀ ਅਤੇ ਉਹਨਾਂ ਨਾਲ ਗਾਲੀ ਗਲੋਚ ਕੀਤਾ ਹੈ। ਤੇ ਭਾਨਾ ਸਿੱਧੂ ਵੱਲੋਂ ਵੀ ਇੱਕ ਵੀਡੀਓ ਜਾਰੀ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਸਾਡੇ ਵਿੱਚ ਇਹਨਾਂ ਨੇ ਗੱਡੀ ਮਾਰਨ ਨਾਲ ਇਹ ਲੜਾਈ ਵਧਦੀ ਵਧਦੀ ਰੋਡ ਰੇਜ ਤੱਕ ਪਹੁੰਚ ਗਈ। ਵੀਡੀਓ ਵਿੱਚ ਤੁਹਾਨੂੰ ਖੁਦ ਜ਼ਾਹਿਰ ਕੀਤਾ ਹੈ।
ਸਿੰਘ ਜਿਹੜਾ ਸਾਨੂੰ ਗਾਲਾਂ ਕੱਢ ਕੇ ਭੱਜਿਆ, ਗੱਡੀ 'ਚ ਗੱਡੀ ਮਾਰ ਕੇ ਭੱਜਿਆ ਪੁਲਿਸ ਮੁਲਾਜ਼ਮ। ਸਾਰੀ ਪੁਲਿਸ ਦੀ ਦਾਰੂ ਪੀਤੀ ਆ, ਰਾਤ ਨੂੰ ਸਾਡੇ ਗਲ ਪਏ ਆ, ਧੱਕੇ ਮਾਰੇ, ਗਲ ਫੜੇ, ਫੋਨ ਖੋਏ। ਆਹ ਸਾਡੇ ਮੁਲਾਜ਼ਮ ਆ ਦੋ, ਆ ਨਾਲ ਮੇਰੇ ਸਿਕਿਉਰਿਟੀ ਵਾਲੇ ਦੋ, ਇਹਨਾਂ ਨੂੰ ਵੀ ਧੱਕੇ ਮਾਰੇ ਗਏ ਆ। ਇੱਥੇ ਯਾਰ ਕੋਈ ਹੈ ਬੰਦਾ ਸੁਰੱਖਿਅਤ ਬੰਦਾ ਦੱਸੋ? ਆਹ ਧੱਕੇਸ਼ਾਹੀ, ਆਹ ਗੁੰਡਾਗਰਦੀ, ਆਹ ਰਾਜ ਆ। ਕਿਤੇ ਪੁਲਿਸ ਚੱਕ ਕੇ ਪੁਲਿਸ ਰਾਜਸਥਾਨ ਦੇ ਵਿੱਚ ਬੰਦੇ ਮਾਰ ਦਿੰਦੀ ਆ ਕੁੱਟਮਾਰ ਕਰਕੇ ਕਰੰਟ ਲਾ ਕੇ। ਕਿਤੇ ਹੁਣ ਆਹ ਸਾਨੂੰ ਤਪੇ ਜਾਂਦੇ ਫਿਰ ਘੇਰ ਲਿਆ। ਪਤਾ ਨਹੀਂ ਕਿਹੜਾ ਕੀ ਇਹ ਕਹਾਣੀ ਬਣਾਉਣਗੇ ਵੀ ਇਹਨਾਂ ਨੇ ਆ ਕੇ ਥਾਣੇ ਐ ਕਰਤਾ ਜੀ, ਐ ਕਰਤਾ ਜੀ। ਬੰਦੇ ਸਾਨੂੰ ਗਾਲਾਂ ਕੱਢ ਕੇ ਭੱਜੇ ਆ। ਮਗਰ ਅਸੀਂ ਗੱਡੀ ਲਾਈ ਆ, ਗਾਲਾਂ ਕੱਢ ਕੇ ਗੱਡੀ 'ਚ ਗੱਡੀ ਮਾਰ ਕੇ ਭੱਜੇ। ਮੈਂ ਚੌਂਕੀ 'ਚ ਲਾਈ ਆ ਗੱਡੀ ਆਪਣੇ ਹੰਡਿਆਏ, ਉਹ ਉੱਥੇ ਚੌਂਕੀ 'ਚ ਕਿਹੜੇ ਸੀ ਮੁਲਾਜ਼ਮਾਂ ਵਾ, ਚਲੋ ਅਸੀਂ ਦਰਖਾਸਤ ਲਿਖਾਉਣੇ ਆ। ਅਸੀਂ ਐਸਐਸਪੀ ਦੇ ਧਿਆਨ 'ਚ ਬਰਨਾਲੇ ਦੇ, ਐਸਪੀਡੀ ਬਰਨਾਲੇ ਦੇ, ਡੀਐਸਪੀ ਦੇ, ਸੀਐਮ ਚਾਰ ਸਭ ਧਿਆਨ 'ਚ ਲਿਆ ਵੀ ਤੁਹਾਡੇ ਮੁਲਾਜ਼ਮਾਂ ਨੇ ਸਾਡੇ ਨਾਲ ਆਹ ਕੀਤਾ। ਆਹ ਦੇਖੋ, ਇੱਥੇ ਕੋਈ ਬੰਦਾ ਤੁਸੀਂ ਲੱਗਦਾ ਵੀ ਆਮ ਬੰਦਾ ਇੱਥੇ ਸੜਕ ਤੇ ਲੰਘਦਾ ਸੁਰੱਖਿਅਤ ਹੈਗਾ ਯਾਰ? ਆ ਮੈਂ ਹੁਣ ਕਹਿਣਾ, ਮੈਂ ਡੀਜੀਪੀ ਪੰਜਾਬ ਨੂੰ ਕਹਿਣਾ ਵੀ ਹੰਡਿਆਇਆ ਚੌਂਕੀ ਦਾ ਹੁਣ ਮੁਲਾਹਜ਼ਾ ਕਰਾਇਆ ਜਾਵੇ, ਸਾਰੇ ਡੱਕੇ ਹੋਏ ਅੰਦਰ, ਬੋਤਲਾਂ ਪਈਆਂ ਸ਼ਰਾਬ ਦੀਆਂ। ਕੋਈ ਬੰਦਾ ਰਾਤ ਨੂੰ ਦਰਖਾਸਤ ਲਿਖਾਉਣ ਜਾਊ, ਕੋਈ ਦੁਖੀ ਬੰਦਾ, ਕੋਈ ਕਿਸੇ ਧੱਕੇਸ਼ਾਹੀ ਦੇ ਖਿਲਾਫ ਬੰਦਾ ਜਾਊ ਤਾਂ ਉੱਥੇ ਸਾਰਾ ਮੁਲਾਜ਼ਮ।